Punjab ਸਰਕਾਰ ਵੱਲੋਂ ਕਹਿੰਦੇ, ਉਹ ਕਹਿੰਦੇ ਇਹ ਤਾਂ ਲੋਲੀਪੌਪ ਦੇਤਾ, ਕਹਿੰਦੇ ਸੋਲਾਂ ਸੌ ਕਰੋੜ ਨਾਲ ਤਾਂ ਕੀ Punjab ਦਾ ਬਣਨਾ।
ਤੁਸੀਂ ਆਪਦਾ ਕੰਮ ਸ਼ੁਰੂ ਕਰੋ, ਸੋਲਾਂ ਸੌ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ।
ਵਿਧਾਇਕ ਜਗਦੀਪ ਕੰਬੋਜ ਗੋਲਡੀ ਹਲਕਾ ਜਲਾਲਾਬਾਦ ਤੋਂ ਐਮਐਲਏ ਨੇ, ਅਕਸਰ ਹੀ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਹੋ। ਇਹ ਅਜਿਹਾ ਕਿਉਂ ਹੋਇਆ ਹਰ ਜਗ੍ਹਾ, ਹਰ ਵਕਤ, ਹਰ ਸਮੇਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ, ਉਹਨਾਂ ਦੇ ਕੰਮਾਂ ਦਾ।
ਹੂੰ
ਸਿਰਫ ਇੱਕੋ ਇੱਕ ਐਮਐਲਏ ਦਾ ਧਿਆਨ ਹੈ ਵੀ ਦੁਬਾਰਾ ਕਦੇ ਮੈਨੂੰ ਜ਼ਿੰਦਗੀ 'ਚ ਮੌਕਾ ਨਹੀਂ ਮਿਲਣਾ, ਇੱਕ ਮੈਨੂੰ ਮੌਕਾ ਮਿਲ ਗਿਆ, ਮੈਂ ਇੱਕ ਵਾਰੀ ਸਾਰੀ ਕਸਰ ਕੱਢ ਲਾਂ, ਪੈਸੇ ਕਮਾ ਲਾਂ।
ਤੁਸੀਂ ਕਹਿੰਦੇ ਵੀ ਸਾਰੀਆਂ ਰੇਹੜੀਆਂ ਇੱਧਰ ਲਗਾਉਂਦੇ ਆ ਤਾਂ ਜੋ ਲੋਕ ਧੁੱਪੇ ਬੈ ਖੜ੍ਹ ਕੇ ਕੰਮ ਕਰਦੇ ਆ, ਉੱਥੇ ਪੱਖੇ ਲੱਗੇ ਆ, ਐਲਈਡੀਆਂ ਲੱਗੀਆਂ ਨੇ, ਲੋਕ ਗਰਮੀ 'ਚ ਵੀ ਸੁਖੀ ਹੋਣਗੇ ਔਰ ਸਰਦੀ 'ਚ ਵੀ ਸੁਖੀ ਹੋਣਗੇ। ਤਾਂ ਫਿਰ ਵਿਰੋਧ ਕਿਉਂ ਕੀਤਾ ਜਾ ਰਿਹਾ, ਕਿਉਂ ਧਰਨਾ ਲਗਾਇਆ ਜਾ ਰਿਹਾ?
ਬਾਹਰ ਘੱਟੋ ਘੱਟ ਸੌ ਰੇਹੜੀ ਸ਼ੈੱਡ ਤੋਂ ਬਾਹਰ ਲੱਗ ਰਹੀ, ਉਹ ਕਿਉਂ ਲੱਗ ਰਹੀ ਏ? ਕਿਉਂਕਿ ਉੱਥੇ ਜਗ੍ਹਾ ਹੈ ਨਹੀਂ ਰੇਹੜੀ ਦੇ ਲੱਗਣ ਵਾਸਤੇ ਲੱਗਣ ਵਾਸਤੇ।
ਉਹ ਤਾਂ ਵਿਧਾਇਕ ਦਾ ਕਹਿੰਦੇ ਬਿਆਨ ਵੀ ਇੱਕ ਸਾਹਮਣੇ ਆਇਆ ਸੀ, ਉਹ ਕਹਿੰਦੇ ਅਸੀਂ ਜੇਕਰ ਲੋੜ ਪਈ ਤਾਂ ਅਸੀਂ ਸ਼ੈੱਡ ਹੋਰ ਬਣਵਾ ਕੇ ਦੇ ਦਾਂਗੇ।
ਤੇ ਹੋਰ ਉਹ ਇੱਕੋ ਹੀ ਗੱਲ ਕਹਿ ਰਹੇ ਨੇ ਨਾ ਕਿ ਰੇਹੜੀ ਫੜੀਆਂ ਵਾਸਤੇ ਇੱਕ ਸ਼ੈੱਡ ਹੋਰ ਬਣਾ ਦਿਓ, ਇਹ ਵੀ ਰੇਹੜੀਆਂ ਫੜੀਆਂ ਵਾਲੇ ਉੱਥੇ ਚਲੇ ਜਾਣਗੇ ਵਿਚਾਰੇ।
ਹੂੰ ਪਾਰਟੀਆਂ ਦੇ ਆਗੂ ਇੱਕ ਦੂਜੇ ਪਾਰਟੀਆਂ ਦੇ ਵਿੱਚ ਸ਼ਿਫਟ ਕਰਦੇ ਰਹਿੰਦੇ ਆ। ਕੱਲ੍ਹ ਨੂੰ ਹੋ ਸਕਦਾ ਹੈ ਕਿ BJP 'ਚ ਸ਼ਿਫਟ ਹੋ ਜਾਣ ਜਾਂ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਿਫਟ ਹੋ ਜਾਓਗੇ, ਫਿਰ ਢੱਠੇ ਕਿੱਥੇ ਛੱਡੋਗੇ?
ਨਹੀਂ ਨਹੀਂ ਮਿਸ, ਇੱਥੇ ਆ ਇੱਥੇ ਆਮ ਆਦਮੀ ਪਾਰਟੀ ਦੀ ਕੋਈ ਜਾਨ ਨਾਲ ਤਾਂ ਖੂਹ 'ਚ ਛਾਲ ਮਾਰ ਦੇਗਾ, ਉਹ ਚੰਗਾ ਹੀ।
ਹੂੰ Punjab ਦੇ ਵਿੱਚ ਕਿਉਂ ਵਿਸ਼ਵਾਸ ਕਰਨ ਭਾਰਤੀ ਜਨਤਾ ਪਾਰਟੀ ਦੇ ਉੱਪਰ?
ਤੁਹਾਡੇ ਗੱਲ
ਕਿ ਕਿਸ ਭਾਜਪਾ ਨੇ ਤਾਂ ਕਿਸਾਨਾਂ ਵਿਰੋਧੀ ਬਿੱਲ ਬਣਾਤੇ ਸੀਗੇ, ਲੋਕਾਂ ਨੂੰ ਸਾਲ ਡੇਢ ਸਾਲ ਉੱਥੇ ਧਰਨਾ ਲਾਣਾ ਪਿਆ।
ਵੇਖੋ, ਉਹ ਗੱਲ ਉਹ ਗੱਲ ਵੇਖੋ, ਉਹ ਗੱਲ ਖਤਮ ਹੋ ਗਈ।
ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ AkaliDal ਦੇ ਨਾਲ ਕੋਈ ਗੱਠਜੋੜ ਦੀ ਸੰਭਾਵਨਾ ਹੈ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ। ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਭਾਜਪਾ ਆਗੂ ਜ਼ਿਲ੍ਹਾ ਫਾਜ਼ਿਲਕਾ ਤੋਂ ਪ੍ਰਧਾਨ ਕਾਕਾ ਕੰਬੋਜ ਜੀ, ਸੁਖਵਿੰਦਰ ਸਿੰਘ ਕਾਕਾ ਕੰਬੋਜ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ। ਇਹਨਾਂ ਦੇ ਨਾਲ ਕਰਾਂਗੇ ਕੁਝ ਸਵਾਲ Punjab ਦੀ ਰਾਜਨੀਤੀ ਦੇ ਬਾਰੇ ਔਰ ਮੌਜੂਦਾ ਹਾਲਾਤਾਂ ਦੇ ਬਾਰੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ।
ਪਿਛਲੇ ਦਿਨੀ ਹੜ੍ਹ ਆਏ Punjab ਦੇ ਵਿੱਚ, ਆਪਣੇ ਵੀ ਇੱਧਰ ਜਲਾਲਾਬਾਦ ਦੀ ਜੇਕਰ ਗੱਲ ਕਰ ਲਈਏ ਤਾਂ ਸਤਲੁਜ ਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋਇਆ। ਉਸ ਦੇ ਲਈ BJP ਸਰਕਾਰ ਕੀ ਲੋਕਾਂ ਦੀ ਮਦਦ ਕਰ ਰਹੀ ਹੈ?
ਦੇਖੋ, ਸਾਰੀ ਮਦਦ ਜਿਹੜੀ ਉਹ ਸੈਂਟਰ ਤੋਂ ਹੀ ਆ ਰਹੀ ਹੈ, ਮੈਂ ਪਹਿਲਾਂ ਤੁਹਾਨੂੰ ਇਹ ਦੱਸ ਦਿਆਂ। ਔਰ ਸਾਡੇ ਦੇਸ਼ ਦੇ ਮਾਣਯੋਗ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਸਾਡੇ ਦੇਸ਼ ਦੇ ਖੇਤੀਬਾੜੀ ਮੰਤਰੀ ਸ਼੍ਰੀ ਸ਼ਿਵਰਾਜ ਚੌਹਾਨ ਜੀ ਔਰ ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹਣਾ ਕਿ ਜਿਨ੍ਹਾਂ ਨੇ ਪੰਜਾਬ ਦੇ ਲਈ ਹੜ੍ਹ ਪੀੜਤਾਂ ਵਾਸਤੇ ਦਿਲ ਖੋਲ੍ਹ ਕੇ ਪੈਕੇਜ ਵੀ ਦਿੱਤਾ ਤੇ ਮਦਦ ਵੀ ਕੀਤੀ ਹੈ।
ਹੂੰ
ਛੱਤੀ ਹਜ਼ਾਰ ਘਰਾਂ ਦੇ ਕਰੀਬ ਜੋ ਪੰਜਾਬ ਸਰਕਾਰ ਨੇ ਲਿਸਟ ਭੇਜੀ ਸੀ, ਜੋ ਆਪਣੇ ਭੈਣ ਭਰਾਵਾਂ ਦੇ ਘਰ ਕਮਰੇ ਢਹਿ ਗਏ ਸੀ ਉਹਦੇ ਲਈ ਤੁਰੰਤ ਸਰਕਾਰ ਨੇ ਇੱਕ ਘਰ ਦੇ ਲਈ ਇੱਕ ਲੱਖ ਸੱਠ ਹਜ਼ਾਰ ਰੁਪਈਆ, ਇੱਕ ਕਮਰੇ ਦੇ ਲਈ ਇੱਕ ਲੱਖ ਸੱਠ ਹਜ਼ਾਰ ਰੁਪਈਆ ਜਿਹੜਾ ਭੇਜਿਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਕਮਰੇ ਔਰ ਚਾਲੀ ਹਜ਼ਾਰ ਰੁਪਈਆ ਲੇਬਰ ਜੇ ਆਪਾਂ ਮਿਲਾ ਲਈਏ ਤੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਇੱਕ ਮਕਾਨ ਵਾਸਤੇ ਹੋ ਗਿਆ।
ਜੀ, ਜੀ, ਜੀ। ਇਹ ਸੈਂਟਰ ਸਰਕਾਰ ਡਾਇਰੈਕਟ ਦੇਗੀ ਜਾਂ ਪੰਜਾਬ ਸਰਕਾਰ ਦੇ ਥਰੂ ਮਿਲੇਗਾ?
ਸੈਂਟਰ ਸਰਕਾਰ ਪੰਜਾਬ ਸਰਕਾਰ ਦੇ ਥਰੂ ਦੇਗੀ, ਕਿਉਂਕਿ ਪੰਜਾਬ ਸਰਕਾਰ ਨੇ ਹੀ ਲਿਸਟ ਬਣਾ ਕੇ ਦਿੱਤੀ ਹੈ।
ਜੀ।
ਜਿੰਨੀ ਪੰਜਾਬ ਸਰਕਾਰ ਨੇ ਜੋ ਜੋ ਕੰਮਾਂ ਦੀਆਂ ਉੱਪਰ ਲਿਸਟਾਂ ਬਣਾ ਕੇ ਦਿੱਤੀਆਂ, ਉਹਦੇ ਤਹਿਤ ਇੱਕ ਇੱਕ ਪੈਸਾ ਜਿਹੜਾ ਉਹ ਇੱਥੇ ਆ ਰਿਹਾ ਹੈ।
ਜੀ ਜੀ।
ਹੁਣ ਵੇਖੋ, ਚੁਹੱਤਰ ਕਰੋੜ ਰੁਪਈਆ ਜਿਹੜਾ ਹੈ ਉਹ ਕਣਕ ਦੇ ਬੀਜ ਵਾਸਤੇ, ਤਿੰਨ ਕਰੋੜ ਦੇ ਕਰੀਬ ਸਰੋਂ ਦੇ ਬੀਜ ਵਾਸਤੇ ਔਰ ਸੈਂਟਰ ਸਰਕਾਰ ਨੇ ਜਿੰਨਾ ਵੀ ਪੈਸਾ ਦਿੱਤਾ ਹੈ, ਮੈਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹਣਾ ਕਿ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਲੋਕ ਨੇ, ਸਾਡੇ ਬਾਰਡਰ ਤੇ ਜਿੰਨੇ ਵੀ ਲੋਕ ਬੈਠੇ ਨੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਸਾਰਾ ਪੈਸਾ ਉਹਨਾਂ ਤੱਕ ਸਹੀ ਤਰੀਕੇ ਨਾਲ ਪਹੁੰਚ ਜਾਵੇ।
ਹੂੰ ਜੀ। ਹੂੰ
ਬਸ ਮੇਨ ਗੱਲ ਹੈ, ਸੈਂਟਰ ਵੱਲੋਂ ਕੋਈ ਕਮੀ ਨਹੀਂ ਸੈਂਟਰ ਵੱਲੋਂ ਕਿਤੇ ਵੀ ਕਮੀ ਨਹੀਂ ਛੱਡੀ ਗਈ।
ਜੀ, ਹੂੰ
ਤੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਹੀ ਸੈਂਟਰ ਨੇ ਪੰਜਾਬ ਸਰਕਾਰ ਨੂੰ ਦਿੱਤਾ ਹੈ। ਉਹ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਆਪਾਂ ਅੱਜ ਉਹ ਪੈਸਾ ਨਹੀਂ ਵਰਤਣਾ ਤੇ ਉਹ ਕਦੋਂ ਵਰਤਾਂਗੇ? ਉਹ ਵੀ ਜਿਹੜਾ ਪੈਸਾ ਸਾਨੂੰ ਬਾਰਡਰ ਦੇ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਉਹ ਵਰਤਣਾ ਚਾਹੀਦਾ।
ਪਿੱਛੇ ਜੀ ਸੈਂਟਰ ਸਰਕਾਰ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਉਹ ਮੁਆਵਜ਼ਾ ਜਿਹੜਾ ਪੰਜਾਬ ਨੂੰ ਦਿੱਤਾ ਗਿਆ ਵੀ ਸੋਲਾਂ ਸੌ ਕਰੋੜ ਰੁਪਈਆ ਦਿਆਂਗੇ, ਪਰ ਪੰਜਾਬ ਸਰਕਾਰ ਵੱਲੋਂ ਕਹਿੰਦੇ ਉਹ ਕਹਿੰਦੇ ਇਹ ਤਾਂ ਲੋਲੀਪੌਪ ਦੇਤਾ, ਕਹਿੰਦੇ ਸੋਲਾਂ ਸੌ ਕਰੋੜ ਨਾਲ ਤਾਂ ਕੀ ਪੰਜਾਬ ਦਾ ਬਣਨਾ।
ਜੀ, ਜੀ। ਸੋਲਾਂ ਸੌ ਕਰੋੜ ਰੁਪਈਆ ਇੱਕ ਵਾਰੀ ਆਪਾਂ ਸ਼ੁਰੂ ਕਰਾਉਣ ਵਾਸਤੇ ਦਿੱਤਾ ਵੀ ਤੁਸੀਂ ਆਪਦਾ ਕੰਮ ਸ਼ੁਰੂ ਕਰੋ। ਸੋਲਾਂ ਸੌ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ।
ਹੂੰ
ਜਿਵੇਂ ਜਿਵੇਂ ਪੰਜਾਬ ਦਾ ਇਹ ਸਾਰਾ ਬਜਟ ਬਣਾ ਕੇ ਦੇਣਗੇ, ਸੈਂਟਰ ਸਰਕਾਰ ਵੱਲੋਂ ਕੋਈ ਮਨਾਹੀ ਨਹੀਂ।
ਹੂੰ
ਪੰਜਾਬ ਸਰਕਾਰ ਦੀ ਤਾਂ ਨਾ ਇੱਕ ਇਹ ਦਿਲ ਖੋਲ ਕੇ ਲੋਕਾਂ ਦੀ ਮਦਦ ਕਰਨ, ਪੈਸਾ ਸਾਰਾ ਸੈਂਟਰ ਸਰਕਾਰ ਦਾ ਹੈ।
ਹੂੰ
ਇਹਨਾਂ ਦਾ ਇੱਕ ਬਣ ਚੁੱਕਿਆ ਵੀ ਇਹਨਾਂ ਨੇ ਸਿਰਫ ਇੱਕ ਐਵੇਂ ਬਿਨਾਂ ਮਤਲਬ ਤੋਂ ਭੰਡੀ ਜਾਣਾ।
ਹੂੰ
ਸੈਂਟਰ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਮਨਾਹੀ ਨਹੀਂ ਹੈਗੀ, ਹਰ ਚੀਜ਼ ਪੰਜਾਬ ਵਾਸਤੇ ਪਹਿਲ ਦੇ ਤੌਰ ਤੇ ਹਾਜ਼ਰ ਹੈ।
ਹੂੰ
ਔਰ ਸਭ ਤੋਂ ਵੱਡੀ ਗੱਲ ਏ, ਦੇਸ਼ ਦੇ ਸੌ ਜ਼ਿਲ੍ਹੇ ਜਿਹੜੇ ਆਪਣੇ ਪ੍ਰਧਾਨ ਮੰਤਰੀ ਧਨ ਧੰਨਿਆ ਕ੍ਰਿਸ਼ੀ ਯੋਜਨਾ ਦੇ ਵਿੱਚ ਪਏ ਨੇ, ਉਹਦੇ ਵਿੱਚੋਂ ਸਾਡਾ ਇੱਕ ਫਾਜ਼ਿਲਕਾ ਜ਼ਿਲ੍ਹਾ ਜਿਹੜਾ ਲਿਆ ਗਿਆ, ਇਹਦੇ ਵਾਸਤੇ ਮੈਂ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਸਾਹਿਬ ਦਾ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸਾਰੇ ਫਾਜ਼ਿਲਕਾ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ।
ਜੀ ਹੂੰ। ਜੀ। ਜੀ। ਤੁਸੀਂ ਜੇਕਰ ਗੱਲ ਕਰ ਲਈਏ ਰਾਜਨੀਤੀ ਦੇ ਵਿੱਚ, ਵਿਧਾਇਕ ਜਗਦੀਪ ਕੰਬੋਜ ਗੋਲਡੀ ਹਲਕਾ ਜਲਾਲਾਬਾਦ ਤੋਂ ਐਮਐਲਏ ਨੇ, ਅਕਸਰ ਹੀ ਤੁਸੀਂ ਉਹਨਾਂ ਦਾ ਵਿਰੋਧ ਕਰਦੇ ਨਜ਼ਰ ਆਉਂਦੇ ਹੋ। ਇਹ ਅਜਿਹਾ ਕਿਉਂ ਹੈ ਹਰ ਜਗ੍ਹਾ, ਹਰ ਵਕਤ, ਹਰ ਸਮੇਂ?
ਵੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਉਹਨਾਂ ਦਾ ਵਿਰੋਧ ਨਹੀਂ ਕਰਦਾ, ਉਹਨਾਂ ਦੇ ਕੰਮਾਂ ਦਾ, ਜਿਹੜੇ ਉਹ ਕਾਲੇ ਕੰਮ ਕਰ ਰਹੇ ਨੇ, ਗਲਤ ਕੰਮ ਕਰ ਰਹੇ ਨੇ।
ਹੂੰ।
ਸਾਡਾ ਫਰਜ਼ ਹੈ ਅਸੀਂ ਲੋਕਾਂ ਦੀ ਆਵਾਜ਼ ਨੂੰ ਚੁੱਕਣਾ।
ਜੀ।
ਜਿੱਥੇ ਵੀ ਦਬੇ ਕੁਚਲੇ ਲੋਕਾਂ ਨੂੰ ਰੋਲਣ ਦੀ ਗੱਲ ਕੀਤੀ ਜਾਏਗੀ, ਆ ਰੇਹੜੀ ਫੜੀ ਵਾਲਾ ਤੁਹਾਡੇ ਸਾਹਮਣੇ ਚੱਲ ਰਿਹਾ, ਰੋਜ਼ ਕੋਈ ਨਾ ਕੋਈ ਮੌਤ ਹੁੰਦੀ ਏ, ਔਰ ਐਡੀ ਮਾੜੀ ਗੱਲ ਏ ਕਿ ਲੋਕਾਂ ਨੂੰ ਲਾਸ਼ ਜਿਹੜੀ ਸੜਕ ਤੇ ਰੱਖ ਕੇ ਤੇ ਧਰਨੇ ਲਾ ਕੇ ਉਹ ਪਰਚੇ ਦਰਜ ਕਰਾਏ ਜਾਂਦੇ ਨੇ।
ਹੂੰ। ਜੀ।
ਇੱਥੇ ਐਕਸੀਡੈਂਟ ਕਿਸੇ ਦਾ ਹੋ ਜਾਵੇ, ਐਕਸੀਡੈਂਟ ਦੇ ਵਿੱਚ ਮੌਤ ਹੋ ਜਾਵੇ, ਉਹਨਾਂ ਨੂੰ ਵੀ ਲਾਸ਼ ਜਿਹੜੀ ਏ ਉਹ ਸੜਕ ਤੇ ਰੱਖ ਕੇ ਧਰਨਾ ਲਾ ਕੇ ਐਕਸੀਡੈਂਟ ਦਾ ਪਰਚਾ ਕਰਾਉਣਾ ਪੈਂਦਾ। ਇਸ ਤੋਂ ਮਾੜੀ ਗੱਲ ਕੀ ਹੋ ਸਕਦੀ? ਥਾਂ ਥਾਂ ਤੇ ਰੇਤਾ ਵਿਕ ਰਿਹਾ, ਥਾਂ ਥਾਂ ਤੇ ਸੱਟਾ ਚੱਲ ਰਿਹਾ।
ਹੂੰ। ਹੂੰ।
ਸਿਰਫ ਇੱਕੋ ਇੱਕ ਐਮਐਲਏ ਦਾ ਧਿਆਨ ਏ ਵੀ ਦੁਬਾਰਾ ਕਦੇ ਮੈਨੂੰ ਜ਼ਿੰਦਗੀ 'ਚ ਮੌਕਾ ਨਹੀਂ ਮਿਲਣਾ, ਇੱਕ ਮੈਨੂੰ ਮੌਕਾ ਮਿਲ ਗਿਆ, ਮੈਂ ਇੱਕ ਵਾਰੀ ਸਾਰੀ ਕਸਰ ਕੱਢ ਲਾਂ, ਪੈਸੇ ਕਮਾ ਲਾਂ।
ਤੁਸੀਂ ਰੇਹੜੀ ਫੜੀ ਵਾਲਿਆਂ ਦੀ ਗੱਲ ਕੀਤੀ ਹੈ, ਪਿੱਛੇ ਜੀ ਜਿਹੜੇ ਸ਼ੈੱਡ ਬਣਾ ਕੇ ਦਿੱਤਾ, ਉਹ ਕਹਿੰਦੇ ਵੀ ਜਿੰਨੇ ਲੋਕ ਜਿਹੜੇ ਬਾਜ਼ਾਰਾਂ ਦੇ ਨੇ, ਰੇਹੜੀਆਂ ਉੱਥੇ ਲੱਗੀਆਂ ਨੇ ਜਾਂ ਦੂਸਰੇ ਸ਼ੈੱਡ ਜਿੱਥੇ ਧਰਨਾ ਲੱਗਿਆ ਹੋਇਆ, ਪ੍ਰਦਰਸ਼ਨਕਾਰੀ ਬੈਠੇ ਹੋਏ ਨੇ, ਸਾਰਾ ਮਾਮਲਾ ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਜਾਂਦੇ ਹੋ, ਪਰ ਉਹ ਕਹਿੰਦੇ ਵੀ ਸਾਰੀਆਂ ਰੇਹੜੀਆਂ ਇੱਧਰ ਲਗਾਉਂਦੇ ਆ ਤਾਂ ਜੋ ਲੋਕ ਧੁੱਪੇ ਖੜ੍ਹ ਕੇ ਕੰਮ ਕਰਦੇ ਆ, ਉੱਥੇ ਪੱਖੇ ਲੱਗੇ ਆ, ਐਲਈਡੀਆਂ ਲੱਗੀਆਂ ਨੇ, ਲੋਕ ਗਰਮੀ 'ਚ ਵੀ ਸੁਖੀ ਹੋਣਗੇ ਔਰ ਸਰਦੀ 'ਚ ਵੀ ਸੁਖੀ ਹੋਣਗੇ। ਤਾਂ ਫਿਰ ਵਿਰੋਧ ਕਿਉਂ ਕੀਤਾ ਜਾ ਰਿਹਾ, ਕਿਉਂ ਧਰਨਾ ਲਗਾਇਆ ਜਾ ਰਿਹਾ?
ਵੇਖੋ, ਪਹਿਲੀ ਗੱਲ ਤਾਂ ਇਹ ਹੈ, ਸਾਰਿਆਂ ਲੋਕਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ ਉਹ ਵੀਡੀਓ ਦੇ ਵਿੱਚ ਵੇਖਿਆ, ਮੰਡੀ 'ਚ ਜਾ ਕੇ ਵੀ ਵੇਖ ਲਓ।
ਜੀ।
ਇਹ ਜਿਹੜਾ ਨਵਾਂ ਸ਼ੈੱਡ ਬਣਿਆ ਸੀ ਨਾ, ਇਹ ਬਾਜ਼ਾਰ ਵਾਲੀਆਂ ਰੇਹੜੀਆਂ ਵਾਸਤੇ ਬਣਿਆ ਸੀ ਵੀ ਜਿੰਨੀਆਂ ਬਾਜ਼ਾਰ ਰੇਹੜੀਆਂ ਲੱਗਦੀਆਂ ਨੇ ਉਹ ਇਸ ਸ਼ੈੱਡ ਥੱਲੇ ਆਣ।
ਹੂੰ। ਹੂੰ।
ਉਹ ਤਾਂ ਪਹਿਲਾਂ ਹੀ ਸ਼ੈੱਡ ਦੇ ਥੱਲੇ ਆਲਰੇਡੀ ਪਹਿਲਾਂ ਹੀ ਸ਼ੈੱਡ ਦੇ ਥੱਲੇ ਰੇਹੜੀਆਂ ਸੀ, ਉਹਨਾਂ ਦਾ ਕੋਈ ਚੱਕਰ ਹੀ ਨਹੀਂ ਸੀ। ਉਹ ਸ਼ੈੱਡ ਨਾਲੇ ਰੇਹੜੀਆਂ ਵਾਸਤੇ ਬਣਾਇਆ ਗਿਆ ਸੀ।
ਜੇ ਹੂੰ। ਹੂੰ।
ਇੱਥੇ ਜੇ ਜਗ੍ਹਾ ਬਚਦੀ ਤਾਂ ਉਹ ਵੀ ਰੇਹੜੀਆਂ, ਇੱਥੇ ਤਾਂ ਬਾਜ਼ਾਰ ਵਾਲੀਆਂ ਰੇਹੜੀਆਂ ਨਹੀਂ ਪੂਰੀਆਂ ਆਈਆਂ। ਅੱਜ ਵੀ ਤੁਸੀਂ ਬਾਜ਼ਾਰ ਜਾ ਕੇ ਵੇਖ ਲਓ, ਰੇਹੜੀਆਂ ਲੱਗਦੀਆਂ ਨੇ, ਉਹਨਾਂ ਨੂੰ ਜਦੋਂ ਤੁਸੀਂ ਪੁੱਛੋਗੇ ਉੱਥੇ ਜਗ੍ਹਾ ਹੀ ਹੈ ਨਹੀਂ।
ਹੂੰ। ਹੂੰ।
ਇੱਥੇ ਵੀ ਸ਼ੈੱਡ ਦੇ ਥੱਲੇ ਜਿਹੜਾ ਨਵਾਂ ਸ਼ੈੱਡ ਬਣਿਆ, ਸ਼ੈੱਡ ਦੇ ਬਾਹਰ ਘੱਟੋ ਘੱਟ ਸੌ ਰੇਹੜੀ ਸ਼ੈੱਡ ਤੋਂ ਬਾਹਰ ਲੱਗ ਰਹੀ।
ਜੀ।
ਉਹ ਕਿਉਂ ਲੱਗ ਰਹੀ ਏ? ਕਿਉਂਕਿ ਉੱਥੇ ਜਗ੍ਹਾ ਹੈ ਨਹੀਂ ਰੇਹੜੀ ਦੇ ਲੱਗਣ ਵਾਸਤੇ।
ਉਹ ਤਾਂ ਵਿਧਾਇਕ ਦਾ ਕਹਿੰਦੇ ਬਿਆਨ ਵੀ ਇੱਕ ਸਾਹਮਣੇ ਆਇਆ ਸੀ, ਉਹ ਕਹਿੰਦੇ ਅਸੀਂ ਜੇਕਰ ਲੋੜ ਪਈ ਤਾਂ ਅਸੀਂ ਸ਼ੈੱਡ ਹੋਰ ਬਣਵਾ ਕੇ ਦੇ ਦਾਂਗੇ।
ਤੇ ਹੋਰ ਬਣਵਾ ਦੇਣ, ਫਿਰ ਤਾਂ ਰੌਲਾ ਹੀ ਕੋਈ ਨਹੀਂ।
ਹੂੰ।
ਜੇ ਇੱਕ ਸ਼ੈੱਡ ਹੋਰ ਬਣ ਜਾਂਦਾ ਹੈ, ਉਹ ਜਿੰਨੇ ਉੱਥੇ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਕਾਮਰੇਡ ਸਾਹਿਬ ਬੈਠੇ ਨੇ, ਉਹ ਇੱਕੋ ਹੀ ਗੱਲ ਕਹਿ ਰਹੇ ਨੇ ਨਾ ਕਿ ਰੇਹੜੀ ਫੜੀਆਂ ਵਾਸਤੇ ਇੱਕ ਸ਼ੈੱਡ ਹੋਰ ਬਣਾ ਦਿਓ, ਇਹ ਵੀ ਰੇਹੜੀਆਂ ਫੜੀਆਂ ਵਾਲੇ ਉੱਥੇ ਚਲੇ ਜਾਣਗੇ ਵਿਚਾਰੇ।
ਹੂੰ। ਹੂੰ।
ਜਦੋਂ ਉੱਥੇ ਪ੍ਰੋਬਲਮ ਤੇ ਇਹ ਹੈ ਵੀ ਉੱਥੇ ਜਗ੍ਹਾ ਹੀ ਹੈ ਨਹੀਂ।
ਹੂੰ।
ਤੁਸੀਂ ਪਿੱਛੇ ਜੀ ਇੱਕ ਉਹਨਾਂ ਦੀ ਕੋਠੀ ਤੇ ਸਵਾਲ ਚੱਕਿਆ ਸੀ, ਕਹਿੰਦੇ ਵੀ ਕੋਠੀ ਦੇ ਵਿੱਚ ਅਸੀਂ ਢੱਠੇ ਛੱਡਣ ਦੀ ਤੁਸੀਂ ਗੱਲ ਕੀਤੀ ਸੀ। ਪਾਰਟੀਆਂ ਦੇ ਆਗੂ ਇੱਕ ਦੂਜੇ ਪਾਰਟੀਆਂ ਦੇ ਵਿੱਚ ਸ਼ਿਫਟ ਕਰਦੇ ਰਹਿੰਦੇ ਆ, ਕੱਲ੍ਹ ਨੂੰ ਹੋ ਸਕਦਾ ਹੈ ਕਿ BJP ਚੋਂ ਸ਼ਿਫਟ ਹੋ ਜਾਣ ਜਾਂ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਿਫਟ ਹੋ ਜਾਓਗੇ, ਫਿਰ ਢੱਠੇ ਕਿੱਥੇ ਛੱਡੋਗੇ?
ਨਹੀਂ ਨਹੀਂ ਮਿਸ, ਇੱਥੇ ਆਮ ਆਦਮੀ ਪਾਰਟੀ 'ਚ ਕੋਈ ਜਾਣ ਨਾਲੋਂ ਤਾਂ ਖੂਹ 'ਚ ਛਾਲ ਮਾਰ ਦੇਗਾ, ਉਹ ਚੰਗਾ ਹੀ।
ਹੂੰ
ਮੈਂ ਤੈਨੂੰ ਦੱਸ ਦਿਆਂ, ਇੱਕ ਗੱਲ ਮੈਂ ਤੈਨੂੰ ਹੋਰ ਦੱਸ ਦਿਆਂ, ਇਹੋ ਜਿਹੇ ਕਰਪਟ ਲੀਡਰ ਨੂੰ ਕੋਈ ਵੀ ਪਾਰਟੀ ਨਹੀਂ ਲਵੇਗੀ ਔਰ ਨਾ ਹੀ ਇਹਨਾਂ ਵਰਗੇ ਬੰਦਿਆਂ ਨੂੰ ਲੋਕਾਂ ਨੇ ਕਿਤੇ ਪਿੰਡਾਂ 'ਚ ਵੜਨ ਦੇਣਾ।
ਹੂੰ ਹੂੰ
ਤੂੰ ਰਹਿ ਗਿਆ ਇੱਕ ਸਾਲ, ਹਾਲਾਤ ਵੇਖਿਆ ਜੇ ਸਰਦਾਰ ਸਾਹਿਬ ਤੁਸੀਂ ਇਹਨਾਂ ਦੇ ਵੀ ਇਹਨਾਂ ਦੇ ਹਾਲਾਤ ਕੀ ਹੁੰਦੇ।
ਹੂੰ ਹੂੰ
ਲੋਕ ਤੁਸੀਂ ਸਰਵੇ ਕਰਕੇ ਵੇਖੋ, ਲੋਕ ਕਿੰਨਾ ਪਛਤਾ ਰਹੇ ਨੇ ਵੀ ਕਿੱਧਰ ਅਸੀਂ ਇਹੋ ਜਿਹੇ ਬੰਦੇ ਨੂੰ ਅੱਗੇ ਲਿਆ ਬੈਠੇ।
ਹੂੰ
ਅੱਜ ਬਹੁਤ ਬੁਰੇ ਹਾਲਾਤ ਨੇ। ਤੁਸੀਂ ਜਲਾਲਾਬਾਦ ਦਾ ਕੋਈ ਹਫਤਾ ਮੈਨੂੰ ਦੱਸੋ, ਮੈਂ ਤੁਹਾਨੂੰ ਪੁੱਛਦਾ, ਤੁਸੀਂ ਵੀ ਜਲਾਲਾਬਾਦ ਦੇ ਵਾਸੀ ਹੋ, ਤੁਸੀਂ ਇੱਕ ਹਫਤਾ ਦੱਸੋ ਜਲਾਲਾਬਾਦ ਦਾ ਜਿਹੜਾ ਧਰਨੇ ਤੋਂ ਬਗੈਰ ਲੰਘਿਆ ਹੋਵੇ, ਇੱਕ ਹੀ ਦੱਸ ਦਿਓ।
ਨਹੀਂ, ਕੋਈ ਹਫਤਾ ਨਹੀਂ ਲੰਘਿਆ ਹਜੇ ਤੱਕ।
ਹਾਂ, ਤੇ ਫੇਰ ਜਦੋਂ ਇਹੋ ਜਿਹੇ ਹੁਕਮਰਾਨ ਆ ਜਾਂਦੇ ਨੇ ਉਦੋਂ ਆਹ ਹੀ ਹਾਲਾਤ ਹੁੰਦੇ ਨੇ।
ਹੂੰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ BJP ਦੀ ਜਲਾਲਾਬਾਦ ਤੋਂ ਕੀ ਤਿਆਰੀ ਹੈ?
ਪੂਰੀ ਇਕੱਲੇ ਜਲਾਲਾਬਾਦ ਤੋਂ ਪੂਰੇ ਪੰਜਾਬ ਤੋਂ ਭਾਰਤੀ ਜਨਤਾ ਪਾਰਟੀ ਦੀ ਤਿਆਰੀ ਹੈ ਔਰ ਲੋਕ ਮਨ ਬਣਾ ਚੁੱਕੇ ਨੇ, ਲੋਕ ਮਨ ਬਣਾ ਚੁੱਕੇ ਨੇ ਕਿ ਇਹਨਾਂ ਨੇ ਸਾਰਾ ਪਾਰਟੀਆਂ ਨੂੰ ਅਸੀਂ ਵੇਖ ਲਿਆ, ਹੁਣ ਇਸ ਵਾਰ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਵੇਖਣਾ ਹੈ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਨੂੰ ਤਾਂ ਲੋਕ ਪਹਿਲਾਂ ਵੀ ਹਰਿਆਣਾ ਦੇ ਵਿੱਚ, ਰਾਜਸਥਾਨ ਦੇ ਵਿੱਚ, ਅੱਜ ਹਿੰਦੁਸਤਾਨ ਦੇ ਵਿੱਚ ਜ਼ਿਆਦਾਤਰ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ।
ਹੂੰ
ਜੇ ਕਿਤੇ ਲਗਾਤਾਰ ਤਿੰਨ ਤਿੰਨ ਵਾਰੀ, ਛੇ ਛੇ ਵਾਰੀ, ਪੰਜ ਪੰਜ ਵਾਰੀ ਸਰਕਾਰਾਂ ਬਣ ਰਹੀਆਂ ਨੇ ਤੇ ਇਹਦਾ ਮਤਲਬ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਕੰਮ ਕਰ ਰਹੀ ਹੈ ਲਗਾਤਾਰ, ਤਾਂ ਹੀ ਬਣ ਰਹੀਆਂ ਨੇ।
ਲੋਕ ਪੰਜਾਬ ਦੇ ਵਿੱਚ ਕਿਉਂ ਵਿਸ਼ਵਾਸ ਕਰਨ ਭਾਰਤੀ ਜਨਤਾ ਪਾਰਟੀ ਦੇ ਉੱਪਰ? ਕਿ ਕਿਸ ਬਲਬੂਤੇ ਦੇ ਨਾਲ, ਕਿਸ ਸਟ੍ਰੈਟਜੀ ਦੇ ਨਾਲ ਜਿਹੜੀ ਭਾਜਪਾ ਕੰਮ ਕਰ ਰਹੀ ਹੈ?
ਭਾਜਪਾ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੀ ਪਾਰਟੀ ਹੈ।
ਹੂੰ
ਸਾਰਿਆਂ ਲੋਕਾਂ ਨੂੰ ਪਤਾ ਹੈ ਵੀ ਜੇ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਪੰਜਾਬ ਦੇ ਵਿੱਚ ਲਿਆਉਣਾ ਜ਼ਰੂਰੀ ਹੈ।
ਹੂੰ
ਅੱਜ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਉਹ ਪੰਜਾਬ ਦੇ ਵਿੱਚ ਆਏਗੀ ਤਾਂ ਪੰਜਾਬ ਅੱਗੇ ਵਧੇਗਾ, ਨਹੀਂ ਤਾਂ ਇਹਨਾਂ ਲੋਕਾਂ ਨੇ ਤਾਂ ਪੰਜਾਬ ਦਾ ਜਿਹੜਾ ਸੱਤਿਆਨਾਸ਼ ਕਰਤਾ ਹੈ।
ਹੂੰ ਭਾਜਪਾ ਨੇ ਤਾਂ ਕਿਸਾਨਾਂ ਵਿਰੋਧੀ ਬਿੱਲ ਬਣਾਤੇ ਸੀਗੇ, ਲੋਕਾਂ ਨੂੰ ਸਾਲ ਡੇਢ ਸਾਲ ਉੱਥੇ ਧਰਨਾ ਬੈਠ ਲਾਣਾ ਪਿਆ।
ਵੇਖੋ ਉਹ ਗੱਲ ਉਹ ਗੱਲ ਵੇਖੋ, ਉਹ ਗੱਲ ਖਤਮ ਹੋ ਗਈ। ਉਹ ਜਦੋਂ ਉੱਥੇ ਬਾਦਲ ਸਾਹਿਬ ਤੇ ਮੋਦੀ ਸਾਹਿਬ ਬਹੁਤ ਜ਼ਿਆਦਾ ਵਿਸ਼ਵਾਸ ਕਰਦੇ ਸੀ, ਉਦੋਂ ਇਹਨਾਂ ਨੇ ਕਹਿ ਕੇ ਵੀ ਬਿੱਲ ਬੜਾ ਅੱਛਾ ਜੀ ਸਾਡੇ ਜ਼ਿਮੀਂਦਾਰਾਂ ਵਾਸਤੇ ਪਾਸ ਕਰਵਾਇਆ ਸੀ। ਉਹ ਗੱਲਾਂ ਖਤਮ ਹੋ ਚੁੱਕੀਆਂ ਨੇ, ਉਹ ਗੱਲਾਂ ਖਤਮ ਹੋ ਚੁੱਕੀਆਂ ਨੇ।
ਹੂੰ ਹੂੰ
ਹੁਣ ਸਾਰੇ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਤੁਸੀਂ ਅੱਜ ਦਿਨੋਂ ਦਿਨ ਵੇਖੋ ਕਿੰਨਾ ਗ੍ਰਾਫ ਵੱਧ ਰਿਹਾ। ਪਿੰਡਾਂ ਦੇ ਵਿੱਚ ਜਾਂਦੇ ਆ, ਤੁਸੀਂ ਫੋਟੋਜ਼ ਵੇਖਦੇ ਰਹਿੰਦੇ ਹੋ, ਅੱਜ ਭਾਰਤੀ ਜਨਤਾ ਪਾਰਟੀ ਦੇ ਲੋਕ ਨਾਲ ਨੇ ਔਰ ਆਉਣ ਵਾਲਾ ਜਿਹੜਾ ਪੰਜਾਬ ਦਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਦੇ ਭਾਰਤੀ ਜਨਤਾ ਪਾਰਟੀ ਪੂਰੇ ਬਹੁਮਤ ਦੇ ਨਾਲ ਸਰਕਾਰ ਬਣਾਏਗੀ।
ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਦੀ ਸੰਭਾਵਨਾ ਹੈ?
ਵੇਖੋ, ਇਹ ਉਤਲੇ ਲੈਵਲ ਦੀ ਗੱਲ ਹੈ, ਇਹ ਹਾਈ ਕਮਾਂਡ ਨੇ ਕਰਨਾ ਜੋ ਕਰਨਾ, ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਹੂੰ ਹੂੰ
ਇਹ ਜੋ ਸਾਡੀ ਹਾਈ ਕਮਾਂਡ ਫੈਸਲਾ ਕਰੇਗੀ ਉਹ ਤੈਅ ਹੈ। ਪਰ ਹਾਲ ਦੀ ਘੜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਸਮਝੌਤਾ ਜਿਹੜਾ ਉਹ ਨਹੀਂ ਹੋਣਾ। ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀ ਸਤਾਰਾਂ ਦੇ ਜਿਹੜਾ ਸੀਟਾਂ ਤੇ ਇਕੱਲਾ ਇਲੈਕਸ਼ਨ ਲੜੇਗੀ। ਕੱਲ੍ਹ ਨੂੰ ਕੀ ਹੁੰਦਾ ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ।
ਤਾਂ ਬਿਲਕੁਲ ਇਹ ਸਨ ਜ਼ਿਲ੍ਹਾ ਫਾਜ਼ਿਲਕਾ ਤੇ ਜ਼ਿਲ੍ਹਾ ਪ੍ਰਧਾਨ BJP ਤੋਂ ਸੁਖਵਿੰਦਰ ਸਿੰਘ ਕਾਕਾ ਕੰਬੋਜ, ਜਿਨ੍ਹਾਂ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਹੈ। ਇਸੇ ਤਰ੍ਹਾਂ ਇਹ ਪ੍ਰੋਗਰਾਮ ਜਾਰੀ ਰਹੇਗਾ। ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।